ਤੁਸੀਂ ਸੋਚਿਆ ਹੋਣਾ ਕਿ ਵਲੌਗ ਖਤਮ ਹੋ ਗਿਆ, ਮਹਿਕਦੀਪ ਦਾ ਬਰਥਡੇ ਹੋਵੇ ਤੇ ਮੈਂ ਕੁਛ ਨਾ ਕਰਾਂ, ਇਦਾਂ ਕਦੀ ਵੀ ਨਹੀਂ ਹੋ ਸਕਦਾ। ਮਹਿਕਦੀਪ ਤੇ ਤਕਦੀਰ ਨੂੰ ਆਪਾਂ ਰੈਸਟੋਰੈਂਟ 'ਚ ਬਿਠਾਤਾ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵਾਸ਼ਰੂਮ ਜਾਣਾ ਆ। ਸੋ ਹੁਣ ਆਪਾਂ ਮਹਿਕਦੀਪ ਦਾ, ਜਿਵੇਂ ਕਿ ਸਾਰਿਆਂ ਨੂੰ ਪਤਾ, ਬਰਥਡੇ ਆ। ਸੋ ਮੈਂ ਸੋਚਿਆ ਕੁਛ ਸਪੈਸ਼ਲ ਕਰੀਏ ਆਪਾਂ। ਤੇ ਮੈਂ ਇੱਥੇ ਨਾ ਪਿੱਛੇ ਫਲਾਵਰ ਦੇਖ ਕੇ ਗਈ ਸੀਗੀ, ਬਹੁਤ ਜ਼ਿਆਦਾ ਸੋਹਣੇ, ਤੇ ਜਿਹੜੇ ਕਿ ਬਣੇ ਹੋਏ ਆ, ਮੰਨ ਕੇ ਚੱਲੋ ਉੱਨ ਦੇ ਨਾਲ ਬੁਣੇ ਹੋਏ ਆ। ਸੋ ਮੈਨੂੰ ਬਹੁਤ ਯੂਨੀਕ ਜਿਹੀ ਚੀਜ਼ ਲੱਗੀ। ਮੈਂ ਆਲਵੇਜ਼ ਮਹਿਕਦੀਪ ਨੂੰ ਹਮੇਸ਼ਾ ਉਹਦੇ ਬਰਥਡੇ ਤੇ ਰੋਜ਼ ਦਿੰਦੀ ਹਾਂ। ਇਸ ਵਾਰੀ ਸੋਚਿਆ ਕੁਛ ਡਿਫਰੈਂਟ ਦਈਏ, ਡਿਫਰੈਂਟ ਕੰਟਰੀ ਆ। ਸੋ ਆਪਾਂ ਇੱਥੇ ਆਏ ਸੀ, ਹੁਣ ਆਪਾਂ ਮਹਿਕਦੀਪ ਲਈ ਰੋਜ਼ ਸਿਲੈਕਟ ਕਰਦੇ ਹਾਂ। ਮਹਿਕਦੀਪ ਨੂੰ ਪਤਾ ਨਹੀਂ ਵੀ ਉਹਦੇ ਲਈ ਆਪਾਂ ਕੁਛ ਕਰ ਰਹੇ ਹਾਂ। ਤੇ ਇੱਕ ਚੀਜ਼ ਹੋਰ, ਹੁਣ ਆਪਾਂ ਘਰ ਨਹੀਂ ਜਾਣਾ। ਮਹਿਕਦੀਪ ਕੱਲ ਇੱਕ ਜਗ੍ਹਾ ਆ, ਉੱਥੇ ਦੀਆਂ ਟਿਕਟਸ ਬੁੱਕ ਕਰਦੇ ਸੀਗੇ ਤੇ ਮੈਂ ਮਹਿਕਦੀਪ ਨੂੰ ਕਿਹਾ ਵੀ ਆਪਾਂ ਉੱਥੇ ਨਹੀਂ ਜਾਣਾ, ਵੀ ਮਹਿਕਦੀਪ ਦਾ ਬਹੁਤ ਮਨ ਸੀਗਾ। ਸੋ ਮੈਂ ਸੋਚਿਆ ਕਿ ਮੈਂ ਉਹਦੇ ਲਈ ਕੁਝ ਸਪੈਸ਼ਲ ਕਰਾਂ ਤੇ ਮੈਂ ਉੱਥੇ ਦੀਆਂ ਟਿਕਟਸ ਬੁੱਕ ਕਰਵਾ ਲਈਆਂ ਸੀਗੀਆਂ। ਤੇ ਹੁਣ ਆਪਾਂ ਮਹਿਕਦੀਪ ਨੂੰ ਉੱਥੇ ਬਾਅਦ ਵਿੱਚ ਲੈ ਕੇ ਜਾਵਾਂਗੇ, ਕੇਕ ਕੱਟਾਂਗੇ, ਸਪੈਸ਼ਲ ਫੀਲ ਕਰਾਵਾਂਗੇ ਜਿੰਨਾ ਕਿ ਮੇਰੇ ਤੋਂ ਹੋ ਸਕਿਆ। ਸੋ ਹੁਣ ਆਪਾਂ ਇੱਥੇ ਫਲਾਵਰ ਬਾਈ ਕਰ ਲਈਏ। ਕਿਹੜਾ ਫਲਾਵਰ ਬਾਈ ਕੀਤਾ, ਉਹ ਮੈਂ ਤੁਹਾਨੂੰ ਦਿਖਾਉਂਗੀ ਬਾਅਦ ਵਿੱਚ। ਮਹਿਕਦੀਪ ਗਏ ਆ ਸਾਡੇ ਲਈ ਪਾਣੀ ਲੈਣ ਤੇ ਮੈਂ ਤਕਦੀਰ ਨੂੰ ਫੜ ਲਿਆ ਸੀਗਾ। ਮੈਂ ਕਿਹਾ ਤੁਸੀਂ ਮੈਨੂੰ ਤਕਦੀਰ ਫੜਾ ਦਿਓ ਤੇ ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਆ। ਤੇ ਹੁਣ ਮਹਿਕਦੀਪ ਜਦੋਂ ਆਪਾਂ ਨੂੰ ਆਪਣੇ ਕੋਲ ਆਉਣਗੇ, ਉਦੋਂ ਮਹਿਕਦੀਪ ਕਹਿਣਗੇ ਵੀ ਆਪਾਂ ਚੱਲਦੇ ਆਂ, ਬਟ ਆਪਾਂ ਮਹਿਕਦੀਪ ਨੂੰ ਦੇਣਾ ਸਰਪ੍ਰਾਈਜ਼, ਕਿਉਂਕਿ ਮਹਿਕਦੀਪ ਦਾ ਬਹੁਤ ਮਨ ਸੀ ਉਹ ਦੇਖਣ ਦਾ। ਸਿਰਫ ਮੈਂ ਕਹਿ ਦਿੱਤਾ ਸੀ ਵੀ ਆਪਾਂ ਨਹੀਂ ਜਾਣਾ ਹੈਗਾ ਤੇ ਇਸ ਕਰਕੇ ਮਹਿਕਦੀਪ ਨੇ ਕੈਨਸਲ ਕਰ ਦਿੱਤਾ ਸੀ, ਬਟ ਹੁਣ ਉਹਨੂੰ ਆਪਾਂ ਸਰਪ੍ਰਾਈਜ਼ ਦਵਾਂਗੇ। ਤਕਦੀਰ ਤੇ ਮੰਮਾ ਸਰਪ੍ਰਾਈਜ਼ ਦੋਗੇ ਪਾਪਾ ਨੂੰ। ਮੈਂ ਦੁਬਾਰਾ ਵਲੌਗ ਸ਼ੁਰੂ ਕਰ ਲਿਆ। ਮੈਂ ਕਿਹਾ ਇੱਕ ਵਲੌਗ ਹੋਰ ਬਣਾ ਦਿੰਦੇ ਆ।
ਕਿਉਂ?
ਵੈਸੇ ਹੀ।
ਕੀ ਹੋ ਗਿਆ?
ਜੀ ਕੀਤਾ। ਮੈਂ ਕਿਹਾ ਮੈਂ ਤਾਂ ਤਕਦੀਰ ਛੋਟੀਆਂ ਛੋਟੀਆਂ ਮੂਮੈਂਟਸ, ਅਸੀਂ ਆਪਣਾ ਇੱਕ ਅੱਡ ਵਲੌਗ ਬਣਾ ਲਈਏ।
ਤੇ ਕਰੀਏ।
ਹੈਂ?
ਉਹ ਦੂਜਾ ਗ੍ਰੈਬ।
ਕੀ? ਕਿਉਂ?
ਹੋਟਲ ਲਈ ਜਾਣਾ ਨਹੀਂ ਹੁਣ?
ਹੁਣ ਆਪਾਂ ਹੋਟਲ ਨਹੀਂ ਜਾਣਾ, ਆਪਾਂ ਜਾਣਾ ਉੱਥੇ ਜਿੱਥੇ ਕਿ ਆ ਜਿਹੜਾ ਟਾਵਰ ਤੁਸੀਂ ਦੇਖਣਾ ਸੀਗਾ, ਜਿੱਥੇ ਤਾਂ ਤੁਸੀਂ ਕਹਿੰਦੇ ਸੀ ਵਿਊ ਬਹੁਤ ਸੋਹਣਾ ਆ।
ਕੱਲ ਨੂੰ ਦੇਖ ਲਾਂਗੇ।
ਨਾ, ਮੈਂ ਬੁਕਿੰਗ ਕੀਤੀ ਹੋਈ ਆ।
ਕਾਹਦੀ?
ਉੱਥੇ ਟਾਵਰ ਦੀ ਬੁਕਿੰਗ ਕੀਤੀ ਹੋਈ ਆ। ਤੁਸੀਂ ਕੱਲ ਕਹਿੰਦੇ ਸੀ ਨਾ ਵੀ ਮੇਰਾ ਦੇਖਣ ਦਾ ਬਹੁਤ ਮਨ ਆ, ਬਟ ਮੈਂ ਤੁਹਾਨੂੰ ਕਹਿਤਾ ਸੀ ਵੀ ਆਪਾਂ ਨਹੀਂ ਕਰਨਾ, ਪਰ ਮੈਨੂੰ ਐ ਸੀਗਾ ਵੀ ਤੁਹਾਡਾ ਬਰਥਡੇ ਆਪਾਂ ਥੋੜਾ ਜਿਹਾ ਤੁਹਾਨੂੰ ਸਪੈਸ਼ਲ ਫੀਲ ਕਰਾਈਏ, ਇਸ ਕਰਕੇ ਆਪਾਂ
ਸਪੈਸ਼ਲ ਫੀਲ ਹੋ ਰਿਹਾ ਹੈ ਮਲੇਸ਼ੀਆ ਦੇ ਵਿੱਚ ਆ ਕੇ।
ਇਸ ਕਰਕੇ ਆਪਾਂ ਹਾਂ, ਇਸ ਕਰਕੇ ਆਪਾਂ ਜਿੰਨਾ ਕੁ ਵੀ ਹੋ ਸਕਦਾ ਬਰਥਡੇ ਤੇ ਆਪਾਂ ਉਨਾ ਕੁ ਤੁਹਾਡੇ ਲਈ ਕਰਾਂਗੇ। ਇਸ ਕਰਕੇ ਆਪਾਂ ਸੋਚਿਆ ਕਿ ਤੁਹਾਨੂੰ ਟਾਵਰ ਦਿਖਾਇਆ ਜਾਵੇ, ਤੁਹਾਡਾ ਬਰਥਡੇ ਹੋਰ ਸਪੈਸ਼ਲ ਬਣਾਇਆ ਜਾਵੇ।
ਚੱਲੀਏ, ਇਹਦੇ ਲਈ ਲੈ ਜਾ, ਫਿਰ ਮੈਂ ਗ੍ਰੈਬ ਤਾਂ ਬੁੱਕ ਕਰਾਂ। ਵੈਸੇ ਸਿਟੀ ਸੈਂਟਰ ਹੋਰ ਵੀ ਵੱਡਾ ਉਰੇ ਨੂੰ, ਪਰ ਹਿੰਮਤ ਹੀ ਹੈ ਨਹੀਂ ਸੀ ਯਾਰ ਤੁਰਨ ਦੀ। ਆਹ ਦੇਖੋ, ਇਹ ਚਾਈਨੀਜ਼ ਨਿਊ ਇਅਰ ਵਾਹਵਾ ਸੈਲੀਬ੍ਰੇਟ ਕਰ ਰਹੇ, ਤਾਂ ਕਰਕੇ ਵਾਹਵਾ ਸਾਰੇ ਚਾਈਨਾ ਦੇ ਜਿਹੜੇ ਉਹ ਗੁਬਾਰੇ ਜਿਹੇ ਨਹੀਂ ਉਹ ਲੱਗੇ ਹੋਏ। ਆਹ ਦੇਖੋ, ਰਾਤ ਨੂੰ ਆਪਾਂ ਜਾਣਾ ਉਹ ਸਾਹਮਣੇ ਜਿਹੜਾ ਜਗੀ ਜਾਂਦਾ, ਉਹ ਲਾਈਟ ਨਹੀਂ, ਉਹ ਸਾਹਮਣੇ ਪਿੱਛੇ ਲਾਈਟ ਤੋਂ ਜਗੀ ਜਾਂਦਾ, ਉੱਥੇ ਚੱਲੇ ਆਪਾਂ।
ਆ ਟਾਵਰ।
ਲੋ ਵੀ, ਜਿਹੜੀ ਚੀਜ਼ ਦਾ ਮਹਿਕਦੀਪ ਨੂੰ ਬਹੁਤ ਜ਼ਿਆਦਾ ਬੇਸਬਰੀ ਨਾਲ ਇੰਤਜ਼ਾਰ ਸੀ, ਉੱਥੇ ਆਪਾਂ ਪਹੁੰਚ ਚੁੱਕੇ ਆ। ਤੇ ਕਿੱਦਾਂ ਦੀ ਆ ਖੁਸ਼ੀ?
ਕੇਐਲ ਟਾਵਰ ਦੇਖਦੇ ਆ, ਵੈਸੇ ਹੀ ਉੱਚਾ ਬਹੁਤ ਆ, ਡਰ ਬਹੁਤ ਲੱਗਣਾ ਯਾਰ।
ਬਾਹਲਾ ਉੱਚਾ ਆ ਹਨਾ। ਮਹਿਕਦੀਪ ਦੀ ਪਸੰਦ ਦੀ ਚੀਜ਼ ਆ, ਅਸੀਂ ਤਾਂ ਨਾਲ ਚੱਲ ਹੈ।
ਕਰਦੇ ਆ, ਕਹਿੰਦੇ ਆ ਕੀ ਬਣਦਾ।
ਆਹ ਦੇਖੋ, ਇੰਨੀ ਉਚਾਈ ਤੇ ਆ ਉਹ, ਆਹ ਵਾਲੀ ਉਚਾਈ ਤੇ ਆ ਆਹ ਵਾਲਾ ਸਾਰਾ। ਬਾਕੀ ਦੇਖੋ ਕੀ ਬਣਦਾ। ਮਹਿਕਦੀਪ ਖੁਸ਼ ਆ ਪੂਰੇ ਤੇ ਅਸੀਂ ਜਾਣਾ ਆ ਉਹਦੇ ਵਿੱਚ ਉੱਪਰ ਤੱਕ। ਬਾਕੀ ਸਾਰੀ ਦੁਨੀਆ ਜਾਂਦੀ ਆ। ਜੇ ਐਰੋਪਲੇਨ 'ਚ ਬਹਿ ਕੇ ਆ ਗਿਆ ਫਿਰ ਮੇਰੇ ਹਿਸਾਬ ਨਾਲ ਡਰਨੇ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਹਾਂ
ਮੈਂ ਕਿਹਾ ਜੇ ਪਲੇਨ 'ਚ ਬਹਿ ਕੇ ਆ ਗਿਆ ਫਿਰ।
ਹਾਂ, ਵੈਸੇ ਤਾਂ
ਮੈਨੂੰ ਲੱਗਦਾ ਮੈਂ ਕੁਛ ਗਲਤ ਹੀ ਕਰ ਦਿੱਤਾ ਆ, ਜਿਹੜਾ ਕਿ ਮਹਿਕਦੀਪ ਨੂੰ ਇੰਨਾ ਟਾਈਮ ਲੱਗ ਰਿਹਾ ਆ, ਕਿਉਂਕਿ ਮੈਨੂੰ ਜਿੰਨੀ ਕੁ ਨੌਲੇਜ ਸੀ ਮੈਂ ਉਸ ਹਿਸਾਬ ਨਾਲ ਕਰ ਦਿੱਤਾ। I think so ਸ਼ਾਇਦ ਪੇ ਐਕਸਟਰਾ ਕਰਨਾ ਪਊਗਾ। ਮੇਰੀਆਂ ਟਿਕਟਾਂ ਹੋ ਗਈਆਂ ਸੀ ਫੇਲ। ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਤੋਂ ਕੋਈ ਗੜਬੜ ਹੋ ਗਈ। ਸੋ ਹੁਣ ਮਹਿਕਦੀਪ ਨੇ ਦੁਬਾਰਾ ਆ ਕੇ ਕਰਾਈਆਂ। ਮੇਰੇ ਕੋਲ ਜਿੰਨਾ ਵੀ ਹੋ ਸਕਿਆ ਮੈਂ ਓਨਾ ਕੀਤਾ, ਬਟ ਦੁਬਾਰਾ।
ਚੱਲ ਕੋਈ ਨਹੀਂ, ਫੇਰ ਕੀ ਆ, ਬਹਾਨੇ ਨਾਲ ਲੈ ਤਾਂ ਆਈ।
ਹਾਂ, ਕਿੱਦਾਂ,
ਉੱਤਰੇ ਟਿਕਟਾਂ ਆ।
ਕਿਵੇਂ, ਖੁਸ਼ ਆ?
ਖੁਸ਼ ਆ ਔਰ ਘੱਟੋ ਘੱਟ ਮੰਨ ਕੇ ਚੱਲੋ ਵੀ ਮੀਟਰ ਹੈਗਾ ਸ਼ਾਇਦ। ਇਹ ਤੇ ਲਿਖਿਆ ਹੋਣਾ
ਆਕਸੀਜਨ।
ਆਕਸੀਜਨ ਦਾ ਕੀ ਆ,
Skydeck.
ਕਿਵੇਂ ਫੀਲ ਹੁੰਦਾ
Ah, Skydeck.
ਦੇਖਦੇ ਆ। ਵੈਸੇ ਹਜੇ ਤਾਂ ਪਹਿਲੇ ਫਲੋਰ ਤੇ ਆ।
ਆ ਵਿਚਾਰੇ ਡੇਲੀ ਜਾਂਦੇ ਆ।
ਇਹਨਾਂ ਤੇ ਜੌਬ ਬਣ ਗਈ ਨਾ ਫਿਰ।
Okay, for Skydeck and Skywalk DH05, yeah?
Okay,
Okay, thank you. Okay.
ਉਹ ਤਾਂ ਅੱਧੇ ਚ ਹੀ ਲਾ ਕੇ ਚਲ ਗਿਆ।
ਸਾਥ ਛੱਡ ਗਿਆ ਅੱਧੇ ਚ।
ਮਲੇਸ਼ੀਆ ਦਾ KL Tower.
You come first time?
No, we have event here before, yeah.
Oh, ਲਓ ਬਈ, ਕੰਨ ਬੰਦ ਹੋ ਰਿਹਾ ਆਕਸੀਜਨ ਕਰਕੇ। ਮੇਰੇ ਖਿਆਲ ਚ ਇੱਧਰ ਆ,
This side, I think.
ਥੱਲੇ ਜਾਂਦਿਆਂ ਨਾਲ ਕੀ ਹੋਊਗਾ, ਦਿਲ ਥੱਲੇ ਨੂੰ ਜਾਂਦਾ। ਬਹੁਤ ਉਚਾਈ ਤੇ ਆ ਗਏ। ਆਹ ਦੇਖ ਲਓ, ਆਪਾਂ ਇੱਥੇ ਖੜੇ ਆ, ਆਹ ਟਾਵਰ ਦੇ ਇਸ ਜਗ੍ਹਾ ਤੇ। ਪਰ ਮੇਰਾ ਬਰਥਡੇ ਸਪੈਸ਼ਲ ਹੋ ਗਿਆ ਬਾਈ।
ਅਸ
ਭਾਵੇਂ ਦੀ ਹੁਣ ਆਪਾਂ ਕੇਕ ਵੀ ਨਾ ਕੱਟੀਏ, ਕੁਛ ਵੀ ਨਾ, ਪਾਰਟੀ ਕੁਛ ਨਾ ਕਰੀਏ, ਬਟ ਬਰਥਡੇ ਸਪੈਸ਼ਲ ਹੋ ਗਿਆ। ਇੱਥੇ ਖੜੇ ਆ।
1 hour 15 minute we need to wait for Glass Tower.
Wait ਠੀਕ ਆ ਯਾਰ, ਬਰਥਡੇ ਸਪੈਸ਼ਲ ਕਰਤਾ ਜੋ ਬਹਾਨੇ ਨਾਲ ਲਿਆ ਕੇ ਯਾਰ।
Best birthday ever.
ਦੇਖੋ ਬਈ, ਸਾਰਾ ਕੁਆਲਾ ਲੰਪੁਰ ਦਿਖਦਾ ਇੱਥੇ। ਠੀਕ ਆ, ਆਹ ਚੀਜ਼ ਮੰਨ ਲਓ ਵੀ ਥੋੜਾ ਗਾਂਹ ਜਾਣ ਤੋਂ ਨਾ ਲੋਕਾਂ ਨੂੰ ਹਨਾ
ਵਰਥ ਆ।
ਵਰਥ ਆ ਯਾਰ ਇਹਦੀ। ਔਰ ਟਿਕਟ ਇਹਦੀ ਪਤਾ ਕਿੰਨੀ ਕੁ? 110 ਰਿੰਗਟ ਆ। ਮੰਨ ਲਓ 110 ਰਿੰਗਟ ਬਣੇ 1800 ਰੁਪਏ।
ਤਕਦੀਰ, ਅਸੀਂ 28 28 ਸਾਲਾਂ ਦੇ ਹੋ ਕੇ ਐਡੀ ਉਚਾਈ ਤੇ ਆਏ ਆ ਤੇ ਤੂੰ 1.5 ਸਾਲ ਦਾ ਹੀ ਆ ਗਿਆ।
ਲੇਜ਼ ਖਾਈ ਜਾਂਦੀ ਹੈ ਇਜ਼ਲੀ।
ਚਿੱਲ ਚਿੱਲ ਕਰ ਰਹੀ ਆ।
ਬਹੁਤ ਬਹੁਤ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਜੋਤ ਦਾ, ਜਿਹਨੇ ਮੇਰਾ ਬਰਥਡੇ ਇੰਨਾ ਸਪੈਸ਼ਲ ਬਣਾਇਆ। ਤੇ ਹੁਣ ਆਪਾਂ ਮੈਂ ਤੁਹਾਨੂੰ ਦਿਖਾਉਣਾ ਘੁੰਮ ਕੇ। ਦੇਖੋ ਬਈ, ਪੂਰਾ ਪੂਰਾ ਜਿਹੜਾ ਕੁਆਲਾ ਲੰਪੁਰ ਦਿਖਦਾ ਇੱਥੋਂ ਔਰ ਕਮਾਲ ਆ ਯਾਰ। ਠੀਕ ਆ ਬਾਈ, ਪੈਟਰੋਨਾਸ ਟਾਵਰ ਵੀ ਬਰਾਬਰ ਜਿਹੀ ਆ, ਐਡੇ ਕੋਈ ਉੱਚੇ ਨਹੀਂ ਹੈਗੇ। ਉਹਨਾਂ ਦੀ ਟਿਕਟ ਜ਼ਿਆਦੇ ਆ ਇਹਨਾਂ ਨਾਲ, ਇਹਦੇ ਨਾਲੋਂ। ਇਹਦੀ ਟਿਕਟ ਠੀਕ ਹੀ ਆ ਇਹਦੀ, ਮੰਨ ਲਓ ਇੰਡੀਆ ਦਾ 2000 ਰੁਪਈਆ ਟਿਕਟ ਬਣੀ, ਠੀਕ ਆ। ਵੈਸੇ ਜੋਤ ਨੇ ਜਿਹੜੀਆਂ ਬੁੱਕ ਕੀਤੀਆਂ ਸੀ ਨਾ, ਉਹ ਪਤਾ ਨਹੀਂ ਕੀ ਉਹਨਾਂ ਨੇ 500 ਰੁਪਇਆ ਕੱਟਿਆ ਸੀਗਾ ਇੰਡੀਆ ਦਾ। ਮੈਂ ਤਾਂ ਬਾਈ ਮੰਨ ਗਿਆ, ਠੀਕ ਆ ਯਾਰ। ਵੈਸੇ ਕਿਸੇ ਵੇਲੇ ਬੁਰਜ ਖਲੀਫਾ ਤੇ ਵੀ ਚੜਾਂਗੇ ਆਪਾਂ, ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ ਆ ਜਿਹੜੀ ਤੇ। ਪਰ ਚਲੋ, ਅੱਜ ਆਪਾਂ ਮਲੇਸ਼ੀਆ ਦੀ ਉੱਚੀ ਬਿਲਡਿੰਗ ਤੇ ਖੜੇ ਆ। ਮਲੇਸ਼ੀਆ ਦੀ ਕਹਿ ਲਓ, ਏਸ਼ੀਆ ਦੀ ਤਾਂ ਨਹੀਂ ਕਹਿ ਸਕਦੇ ਕਿਉਂਕਿ ਏਸ਼ੀਆ 'ਚ ਸਿੰਗਾਪੁਰ ਆ ਜਾਂਦਾ। ਸਿੰਗਾਪੁਰ 'ਚ ਵੀ ਬਹੁਤ ਉੱਚੇ ਸਕਾਈ ਸਕ੍ਰੈਪਰ ਹੈਗੇ ਆ, ਠੀਕ ਆ। ਬਟ ਠੀਕ ਆ ਯਾਰ, ਹੁਣ ਆਪਾਂ ਉਹਦੇ ਵਿੱਚ ਜਾਣਾ, ਆਪਣੀ ਵਾਰੀ ਘੰਟੇ ਬਾਅਦ ਆਉਣੀ ਆ ਕਿਉਂਕਿ ਬਹੁਤ ਸਾਰੇ ਲੋਕ ਵੇਟ ਕਰ ਰਹੇ ਆ। ਤੇ ਰਾਤ ਨੂੰ ਹੀ ਸਾਰੇ ਮੇਰੇ ਖਿਆਲ 'ਚ ਇਹ ਦੇਖਣ ਆਉਂਦੇ ਆ ਕਿਉਂਕਿ ਰਾਤ ਦਾ ਜਿਹੜਾ ਨਜ਼ਾਰਾ ਨਾ, ਉਹ ਰਾਤ ਦਾ ਹੀ ਆ ਤੇ ਦਿਨੇ ਨਹੀਂ ਆਉਂਦਾ ਕੋਈ। ਦਿਨੇ ਇੰਨਾ ਖਾਸ ਨਹੀਂ ਲੱਗਦਾ। ਤੇ ਬੱਦਲ ਨੀਵੇਂ ਲੱਗਦੇ ਆ, ਤੁਸੀਂ ਦੇਖੋ ਬੱਦਲ ਨੀਵੇਂ, ਬੱਦਲ ਆ ਦੇਖੋ ਉੱਤੇ ਖੜਾ ਜਮਾਂ ਬੱਦਲ। ਠੀਕ ਆ ਯਾਰ। ਮੇਰੇ ਖਿਆਲ ਦੇ ਵਿੱਚ ਕੈਮਰੇ 'ਚ ਉਹ ਚੀਜ਼ ਵੀ ਨਹੀਂ ਆ ਰਹੀ ਹੋਣੀ ਜਿਹੜੀ ਅੱਖਾਂ ਨਾਲ ਦੇਖ ਸਕਦੇ ਆ। ਪੂਰਾ ਕੁਆਲਾ ਲੰਪੁਰ ਯਾਰ, ਵਧੀਆ ਚੀਜ਼ ਬਣਾਈ ਹੈ ਵੈਸੇ ਇਹਨਾਂ ਨੇ, ਮਤਲਬ ਇਦਾਂ ਬੰਦਾ ਦੇਖ ਸਕਦਾ। ਤੇ ਟੂਰਿਸਟ ਅਟਰੈਕਸ਼ਨ ਕਮਾਲ ਆ ਯਾਰ। ਇੱਧਰ ਵੀ ਹੈ ਸਕਾਈ ਡੈਕ, ਦੋਨੇ ਪਾਸੇ ਬਣਿਆ ਹੋਇਆ। ਸਕਾਈ ਬਾਕਸ ਕਹਿੰਦੇ ਆ ਇਹਨੂੰ ਇਹ, ਸਕਾਈ ਡੈਕ ਜਾਂ ਸਕਾਈ ਬਾਕਸ। ਤੇ ਇਹਦੀ ਵਾਰੀ ਆਪਣੀ ਆਉਣੀ ਘੰਟੇ ਬਾਅਦ, ਇੱਕ ਘੰਟੇ ਬਾਅਦ। ਇੱਕ ਘੰਟਾ ਹੁਣ ਆਪਾਂ ਇੱਥੇ ਬਸ ਫੋਟੋਆਂ ਖਿੱਚਣੀਆਂ, ਹੋਰ ਤਾਂ ਕੁਝ ਨਹੀਂ ਕਰਨਾ। ਵੈਸੇ ਵੀ ਖਿੱਚਣੀਆਂ ਤਾਂ ਉਹਦੇ ਵਿੱਚ ਵੀ ਫੋਟੋਆਂ ਹੀ ਆ ਤੇ ਪਰ ਲੋ ਵੀ ਆਪਾਂ ਪਹਿਲਾਂ 11 ਦੇ ਵਿੱਚ ਦਿਖਾ ਰਹੇ ਸੀ ਮੈਂ, 11 ਚ ਥੋੜੀ ਜਿਹੀ ਕੈਮਰਾ ਕੁਆਲਿਟੀ ਘਟ ਜਾਂਦੀ ਆ ਤੇ ਆ 13 ਦੇ ਵਿੱਚ ਥੋੜੀ ਵੱਧ ਜਾਂਦੀ। ਮੈਂ ਕਿਹਾ ਚੱਲ 13 ਦਾ ਕਲਿੱਪ ਪਾ ਦਈਏ ਇੱਕ।
ਸਟਾਰਬਕਸ ਕੱਲ ਤੇ ਰਹਿ ਗਈ।
ਚੱਲ ਕੋਈ ਨੀ।
ਅੱਜ ਬਰਥਡੇ ਬੁਆਏ ਨੂੰ ਮੈਂ ਕਿਹਾ ਸਪੈਸ਼ਲ ਫੀਲ ਕਰਾ ਦਈਏ, ਚੱਲ ਸਾਡੀ ਤਾਂ ਸਟਾਰਬਕਸ ਹੁੰਦੀ ਰਹਿੰਦੀ ਆ।
ਖਲਾਰੀ ਤੇ ਨਾ ਪੁੱਤ।
ਮਹਿਕਦੀਪ ਦਾ ਗਿਫਟ ਆ ਪਿਆ ਆ। ਮੈਂ ਸੋਚਿਆ ਵੀ ਆਪਾਂ ਅੰਦਰ ਜਾ ਕੇ ਜਦੋਂ ਉੱਥੇ ਜਾਵਾਂਗੇ, ਮੇਨ ਜਿਹੜੀ ਜਗ੍ਹਾ ਆਪਾਂ ਦੇਖਣਾ ਆ, ਉੱਥੇ ਜਾ ਕੇ ਆਹ ਵਾਲਾ ਗਿਫਟ ਦਊਂਗੀ ਮਹਿਕਦੀਪ ਨੂੰ। ਮੈਂ ਤੇ ਤਕਦੀਰ ਆ ਬੈਠੇ ਆ, ਬਸ ਸਾਡੀ ਟਰਨ ਆਉਣ ਵਾਲੀ ਆ। Are you excited?
Yes.
Mehakdeep ਤਾਂ ਬਹੁਤ ਜ਼ਿਆਦਾ ਐਕਸਾਈਟਡ ਹੈ, ਪਤਾ ਨਹੀਂ ਕਿਉਂ।
ਪਤਾ ਨਹੀਂ ਡਰ ਲੱਗੂਗਾ ਕਿ ਨਹੀਂ ਲੱਗੂਗਾ।
ਮੇਰੇ ਹਿਸਾਬ ਨਾਲ ਤਾਂ ਨਹੀਂ, ਬਾਕੀ ਪਤਾ ਵੀ ਨਹੀਂ। ਥੱਲੇ ਨੂੰ ਮੈਂ ਤਾਂ ਦੇਖਣਾ ਨਹੀਂ ਥੱਲੇ ਨੂੰ।
ਥੱਲੇ ਤਾਂ ਦੇਖਣਾ ਹੀ ਪੈਣਾ।
ਮੈਂ ਨਹੀਂ ਦੇਖਣਾ, ਮੈਂ ਸਿੱਧੀ ਜਾਊਂਗੀ ਐ। ਇੱਕ ਹੋਰ ਸਰਪ੍ਰਾਈਜ਼ ਆ, ਉਹ ਉੱਥੇ ਜਾ ਕੇ ਦਊਂਗੀ।
ਹੋਰ ਕੀ ਆ?
ਫੋਟੋਜ਼ ਆਉਂਦੀਆਂ ਖਤਰਨਾਕ। ਉੱਥੇ ਮੈਂ ਉਹ ਦੇਖਦੇ ਸੀਗੇ, ਮੈਂ ਉਹਦੇ ਚ ਦੇਖਿਆ ਇੰਨੀਆਂ ਸੋਹਣੀਆਂ ਫੋਟੋਜ਼ ਆਉਂਦੀਆਂ।
ਅੱਛਾ,
ਸਿਰਾ ਹੀ ਆਪਣੀ ਤਿੰਨਾਂ ਦੀ ਕੌਣ ਖਿੱਚੂਗਾ?
ਉਹਨੂੰ ਕਹਿ ਦਾਂਗੇ ਸਿਕਿਉਰਿਟੀ ਵਾਲੇ ਨੂੰ।
ਸਾਡੀ ਦੋਨਾਂ ਪਾਸੇ ਬਾਰੀ ਆ ਗਈ, ਇੱਧਰ ਵੀ ਆ ਗਈ ਤੇ ਉੱਧਰ ਵੀ ਆ ਗਈ ਕੁਦਰਤੀ।
ਹਾਂ, ਬਾਈਕ ਰਹੇਗਾ ਅੱਖਰ।
Happy birthday to you.
ਸਹੀ ਗੱਲ ਆ, ਪਹਿਲਾ ਬਰਥਡੇ ਆ ਜਿਹੜਾ 28 ਸਾਲਾਂ ਦੇ ਵਿੱਚ, 28 ਸਾਲ 28ਵਾਂ ਲੱਗ ਗਿਆ ਅੱਜ। ਮਤਲਬ ਇੰਨੀ ਉਚਾਈ ਤੇ ਮਨਾਉਣਾ ਕਮਾਲ ਦੀ ਗੱਲ ਆ।
ਇੰਨੀ ਉਚਾਈ ਤਾਂ ਮਨਾਉਣਾ,
ਵੈਸੇ ਐਕਸਾਈਟਡ ਹੋਣਾ ਬਾਈ, ਕਿਉਂਕਿ ਜ਼ਿੰਦਗੀ 'ਚ ਇਹੋ ਜਿਹੀਆਂ ਚੀਜ਼ਾਂ ਪਹਿਲੀ ਵਾਰੀ ਦੇਖ ਰਹੇ ਹਾਂ।
ਐਕਸਾਈਟਡ ਹੋਣਾ ਤਾਂ ਬਣਦਾ ਆ। ਨਾਲੇ ਉਹ ਵੀ ਮੈਨੂੰ ਲੱਗਦਾ 28 ਸਾਲਾਂ 'ਚ ਬੈਸਟ ਬਰਥਡੇ ਹੋਊਗਾ, ਜਿਹਦੇ ਵਿੱਚ ਕੇਕ ਵੀ ਨਹੀਂ ਕੱਟਿਆ ਪਰ ਫੇਰ ਵੀ ਖੁਸ਼ੀ ਆ। ਮੈਂ ਕਹਿੰਦੀ ਮੈਂ ਹੀ ਵਲੌਗ ਬਣਾਉਂਗੀ, ਦੇਖਦੀ ਆ ਕੀ, ਮੈਂ ਤਾਂ ਬਾਅਦ ਚ ਆਉਂਗੀ।
ਉਹ ਤਕਦੀਰ ਕਾਰਟੂਨ ਦੇਖੀ।
ਤਕਦੀਰ, ਤੂੰ 1.5 ਸਾਲ ਦੇ ਵਿੱਚ ਇੰਨੀ ਉਚਾਈ ਤੇ ਚੱਲ ਗਈ ਆ।
ਸਹੀ ਗੱਲ ਆ।
ਬਾਈ ਬੰਨਿਆ ਸਿਕਿਉਰਿਟੀ ਤਾਂ ਪੂਰੀ ਆ, ਪਰ ਮਾੜੇ ਟਾਈਮ ਦਾ ਕੋਈ ਨਹੀਂ ਪਤਾ ਹੁੰਦਾ।
ਉਹ ਡਰ ਲੱਗਦਾ ਵੈਸੇ ਤਾਂ ਇਹ ਬਹੁਤ ਮੰਨ ਲਓ ਵੀ
ਬਹੁਤ ਮਜ਼ਬੂਤੀ ਨਾਲ ਬਣਾਇਆ ਹੋਇਆ ਆ, ਪਰ ਡਰ ਤਾਂ ਲੱਗਦਾ ਹੀ ਆ।
ਵਾਹਿਗੁਰੂ। ਸਹੀ ਗੱਲ ਹੈ।
Watch your steps. ਮੈਂ ਕਿਹਾ ਪਹਿਲਾਂ ਤੁਸੀਂ ਜਾਇਓ, ਠੀਕ ਆ?
ਕੋਈ ਗੱਲ ਨੀ।
ਮੈਂ ਮਗਰ ਆਉਂਗੀ। ਮਹਿਕਦੀਪ ਦਾ ਬਰਥਡੇ ਗਿਫਟ, ਮਹਿਕਦੀਪ ਮੂਹਰੇ ਆ, ਮੈਂ ਪਿੱਛੇ ਲੈ ਕੇ ਬੈਠੀ।
ਵਾਰੀ ਆ ਗਈ ਆਪਣੀ। Okay, we have to remove shoes. Okay, ਲਓ ਜੀ, ਸ਼ੂਜ਼ ਲਾਤੇ। ਆ ਬਾਬੇ, ਵੈਸੇ ਕਹਿਣਾ ਪਊਗਾ। Can you click one photo of us? ਹਾਂ।
Kuala Lumpur. ਲਓ ਜੀ, ਆਪਾਂ ਚੱਲੇ ਆ। ਆ ਜਾ। ਲੋ, ਆਹ ਸਰਪ੍ਰਾਈਜ਼ ਸੀਗਾ।
Happy birthday.
ਤਕਦੀਰਾਂ ਦੀ ਮੈਂ ਵੀ ਥੱਲੇ ਉਤਰਨਾ। ਚੱਲ ਉਤਰ ਜਾ। ਮੇਰੀਆਂ ਲੱਤਾਂ ਕੰਬੀ ਜਾਂਦੀਆਂ।
Happy birthday.
ਇੱਕ ਮਿੰਟ, ਮੈਂ ਉਹ ਫੜ ਲਾਂ ਯਾਰ। Thank you. ਹਾਂ, ਚੱਲ ਆ ਜਾ, ਫੋਟੋ ਖਿੱਚ ਲਈਏ।
ਮੈਨੂੰ ਤਾਂ ਡਰ ਹੀ ਬੜਾ ਲੱਗੀ ਜਾਂਦਾ।
ਥੱਲੇ ਨਾ ਝਾਕੋ। ਟਾਈਮ ਖਤਮ ਹੋ ਗਿਆ ਤੇ ਆਹ ਸੀਗਾ, ਇੱਥੋਂ ਥੱਲਿਓਂ ਸਾਰਾ ਕੁਝ ਦਿਖਦਾ। Thank you. ਇੰਨਾ ਕੁ ਟਾਈਮ ਹੀ ਦਿੰਦੇ ਆ ਇਹ, 1-2 ਮਿੰਟ ਹੀ। ਤੇ ਵੈਸੇ ਅਸੀਂ ਮਤਲਬ ਲੇਟ ਬਾਹਲੇ ਹੋ ਗਏ।
ਡਰ ਹੀ ਬੜਾ ਲੱਗਦਾ ਸੀ।
ਬਾਈ, ਮੇਰੀਆਂ ਲੱਤਾਂ ਕੰਬਣ ਲੱਗ ਗਈਆਂ, ਮੈਂ ਕਿਹਾ ਛੇਤੀ ਫੋਟੋਆਂ ਖਿੱਚੀਏ, ਚੱਲੀਏ।
ਮੈਂ ਆਪਾਂ ਝੁੰਡ 'ਚ ਤਾਂ ਗਏ ਹੀ ਨਹੀਂ ਮੈਨੂੰ ਲੱਗਦਾ।
ਹਾਂ, ਝੁੰਡ 'ਚ ਨਹੀਂ ਮੈਂ ਗਿਆ।
ਡਰ ਨਹੀਂ ਗਏ। ਉਹ ਚੱਕੋ ਬੈਗ, ਇਹਨੂੰ ਫੜੋ, ਮੈਂ ਬੈਗ ਚੱਕ।
45 ਸੈਕਿੰਡ ਦਿੰਦੇ ਆ। ਲਓ ਜੀ, ਦੇਖ ਲਿਆ ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ। ਆ ਜਾਓ ਤਕਦੀਰ, ਚੱਲੀਏ ਬਸ। ਤਕਦੀਰ ਨੇ ਫੜ ਲਿਆ ਰੋਜ਼ ਜਿਹੜਾ ਜੋਤ ਨੇ ਮੈਨੂੰ ਦਿੱਤਾ। Thank you ਜੋਤ। ਵੈਸੇ ਉੱਥੋਂ ਮੇਰੇ ਤੋਂ thank you ਵੀ ਨਹੀਂ ਕਿਹਾ ਗਿਆ।
ਡਰ ਹੀ ਇੰਨਾ ਲੱਗ ਰਿਹਾ ਸੀ, ਮੈਂ ਸਮਝ ਸਕਦੀ ਆ।
ਹੈਂ,
ਮੈਂ ਡਰ ਹੀ ਇੰਨਾ ਲੱਗ ਰਿਹਾ ਸੀ, ਮੈਂ ਵੀ ਰੋਜ਼ ਦਿੰਦੀ ਐ ਕੰਬਦੀ ਸੀ, ਪਰ ਬਾਈ ਔਸਮ, ਬਹੁਤ ਵਧੀਆ।
ਉਹਦਾ ਲੱਤਾਂ ਐਕਸਪੀਰੀਅੰਸ ਔਸਮ ਹੀ ਆ ਨਾ। ਚਲੋ, ਜ਼ਿੰਦਗੀ 'ਚ ਹਜੇ ਤਾਂ ਇਦੋਂ ਹੋਰ ਉੱਚੀ ਬਿਲਡਿੰਗ ਬੁਰਜ ਖਲੀਫਾ ਤੇ ਵੀ ਜਾਣਾ ਹਨਾ। ਇੱਧਰ ਵੀ ਆ।
ਐਗਜ਼ਿਟ।
ਓਕੇ, ਲਓ ਜੀ।
ਮਜ਼ਾ ਆ ਗਿਆ, ਪਰ ਮਜ਼ਾ ਆ ਗਿਆ।
ਹੂੰ,
ਥੱਲੇ ਨੂੰ ਦੇਖਣ ਦੀ ਹਿੰਮਤ ਨਹੀਂ ਸੀਗੀ।
ਚਲੋ ਚੱਲੇ। ਹਾਂ, ਪਰ ਮੈਂ ਫੇਰ ਵੀ ਦੇਖਿਆ। ਇੱਥੇ ਵੈਸੇ ਐਂ ਲੱਗੇ ਵੇ ਆ ਮੇਜ਼ ਵੀ, ਕੋਈ ਤੁਸੀਂ ਲਿਆ ਕੇ ਆਪਦੀ ਡਿਨਰ ਵਗੈਰਾ ਵੀ ਕਰ ਸਕਦੇ ਹੋ ਪਰਿਵਾਰ ਨਾਲ ਜੇ ਕਰਨਾ ਤਾਂ। ਇੱਥੋਂ ਦੀ ਐਗਜ਼ਿਟ ਆ। ਇੱਕ ਸਕਾਈ ਬਾਕਸ ਇੱਧਰ ਵੀ ਆ ਤੇ ਦੋਨਾਂ ਦੀ ਟਿਕਟ ਨਹੀਂ, ਦੋਨਾਂ ਦੀ ਟਿਕਟ ਮਿਲਦੀ ਆ।
ਸਾਡੇ ਦੋਨਾਂ ਦੀ ਇਕੱਠਿਆਂ ਦੀ ਪਰ
ਜੇ ਤੁਸੀਂ ਉੱਧਰ ਵੀ ਖਿੱਚਣੀ ਚਾਹੋ ਤਾਂ ਖਿੱਚ ਸਕਦੇ ਹੋ। ਐਗਜ਼ਿਟ ਇੱਧਰਲੇ ਪਾਸੇ ਆ। ਇਹਦਾ ਦਿਨ ਦਾ ਵਿਊ ਆ, ਦੇਖ ਲਓ,
ਰਾਤ ਦਾ ਵਿਊ ਬਹੁਤ ਸੋਹਣਾ ਹੈ,
ਪਰ ਰਾਤ ਦਾ ਜ਼ਿਆਦਾ ਸੋਹਣਾ। ਜੇ ਤੁਸੀਂ ਵੀ ਕਦੇ ਆਉਣਾ ਹੋਵੇ ਤਾਂ ਹਮੇਸ਼ਾ ਰਾਤ ਨੂੰ ਆਇਓ।
ਪਰ ਇੰਨਾ ਜ਼ਿਆਦਾ ਸਕੇਰੀ ਫੀਲ।
ਰਾਤ ਨੂੰ ਪਰ ਆਇਓ 7 6 ਵਜੇ ਆ ਜਿਓ, ਮਤਲਬ 7 ਵਜੇ ਜਿਹੜਾ ਤੁਹਾਨੂੰ।
7 ਵਜੇ, 7 ਕੁ ਵਜੇ ਨੂੰ ਜਿਹੜੇ ਮੰਨ ਲਓ, ਕਿਉਂਕਿ ਉਦੋਂ ਟਾਈਮ ਵੱਧ ਦੇ ਦਿੰਦੇ ਆ, ਬਾਅਦ ਚੋਂ ਰਾਤ ਨੂੰ ਨਾ ਟਾਈਮ ਨਹੀਂ ਦਿੰਦੇ। ਆਹ ਆ ਜੀ KL tower, Kuala Lumpur ਹੀ ਹੋ ਗਿਆ, ਮਲੇਸ਼ੀਆ ਸਕਾਈ ਡੈਕ। ਹੁਣ ਆਹ ਲਿਫਟ ਆ ਤੇ ਆਪ ਦੀ ਆਪ ਹੀ ਮੇਰੇ ਖਿਆਲ 'ਚ ਜਾਣਾ ਪਊਗਾ। Okay, thank you. ਬਾਈ ਨੇ ਦੱਸਿਆ ਵੀ 300 ਮੀਟਰ ਆ ਆਲਮੋਸਟ, ਇਹ 300 ਮੀਟਰ ਦੇ ਜਿਹੜਾ ਉਚਾਈ ਤੇ ਬਣਿਆ ਹੋਇਆ। ਹੈਗੀ ਨਹੀਂ, ਇਹ ਕਹਿੰਦੇ ਵੀ ਇਹਦੇ ਚ ਫਲੋਰ ਨਹੀਂ ਕਾਊਂਟ ਹੁੰਦੇ, 300 ਮੀਟਰ। ਲਓ ਵੀ ਹੁਣ ਥੱਲੇ ਨੂੰ ਜਾਂਦਿਆਂ ਹੋਇਆ ਸ਼ਾਇਦ ਮੰਨ ਲਓ ਉੱਪਰ ਆਉਂਦੇ ਆਕਸੀਜਨ ਥੋੜਾ ਜਿਹਾ ਉਹ ਹੋਇਆ ਸੀਗਾ।
ਉੱਪਰ ਆਉਂਦੇ ਤਾਂ ਨਹੀਂ ਹੋਇਆ।
ਇਹਦੇ ਮੇਰੇ ਖਿਆਲ 'ਚ 5 ਹੀ ਫਲੋਰ ਆ, ਕਿਉਂਕਿ ਜਿਨ੍ਹਾਂ ਦੇ ਵਿੱਚ ਹਾਂ 150 ਮੀਟਰ ਤੇ ਆ ਗਏ, ਆਕਸੀਜਨ ਬੰਦ ਹੋਣ ਲੱਗ ਗਈ, ਜਮ੍ਹਾਂ ਕਰਨਾ ਬੰਦ ਹੋ ਗਿਆ। ਐਗਜ਼ਿਟ ਤੇ। ਹਾਂਜੀ, ਕਿੱਦਾਂ ਫੀਲ ਕੀਤਾ?
ਬਹੁਤ ਵਧੀਆ, ਔਸਮ।
ਲਿਫਟ 'ਚ ਸਿਰਫ ਆਕਸੀਜਨ। ਆਹ ਦੇਖਿਓ ਉੱਪਰ ਕਿੰਨਾ ਘੈਂਟ ਬਣਾਇਆ ਯਾਰ।
ਮਹਿਕਦੀਪ ਫਲਾਵਰ, ਹਮੇਸ਼ਾ ਮੈਂ ਮਹਿਕਦੀਪ ਨੂੰ ਬੁੱਕੇ ਦਿੰਦੀ ਸੀ, ਐਤਕੀ ਯੂਨੀਕ ਬੁੱਕੇ ਆਹ ਦਿੱਤਾ ਫਲਾਵਰ।
ਨਹੀਂ ਠੀਕ ਆ ਯਾਰ, ਹਾਂ ਐਤਕੀ ਯੂਨੀਕ ਆ। ਲਓ ਜੀ, ਬਹੁਤ ਬਹੁਤ ਜ਼ਿਆਦਾ ਧੰਨਵਾਦ ਜੋਤ ਦਾ। ਤੇ ਹੁਣ ਆਪਾਂ ਕੁਝ ਖਾਣਾ ਪੀਣਾ, ਰਾਤ ਦੇ 10 ਦੇ ਅਰਾਊਂਡ ਟਾਈਮ ਹੋ ਗਿਆ, ਤੇ ਵੇਖਾਂਗੇ ਜੇ ਕੋਈ ਪੇਸਟਰੀ ਕੇਕ ਮਿਲ ਗਿਆ ਤਾਂ ਚਲੋ ਥੋੜੀ ਸੈਲੀਬ੍ਰੇਸ਼ਨ ਕਰ ਲਾਂਗੇ ਰੂਮ ਦੇ ਵਿੱਚ ਜਾ ਕੇ। ਤੇ ਬਸ ਹੁਣ ਇੱਥੋਂ ਆਪਾਂ ਗ੍ਰੈਬ ਬੁੱਕ ਕਰਦੇ ਆਂ। ਤੇ ਆਹ ਇਹਦਾ ਥੱਲੇ ਵਾਲਾ ਨਜ਼ਾਰਾ, ਵੈਸੇ ਇਹਦੇ ਯਾਰ ਤਾਂ ਹੀ ਜਾਣ ਦਾ ਫਾਇਦਾ ਆ। ਤੇ ਆਹ ਨਾ ਜਿਵੇਂ ਆਰਕੀਟੈਕਚਰ ਬਹੁਤ ਸੋਹਣੀ ਕੀਤੀ ਹੋਈ ਆ। ਤੇ ਹੁਣ ਇੱਥੋਂ ਗ੍ਰੈਬ ਬੁੱਕ ਕਰੀਏ ਤੇ ਫੇਰ ਆਪਾਂ ਅੱਗੇ ਵਧੀਏ। ਆ ਬਾਈ ਇਦਾਂ ਇਹ ਬਣਿਆ ਹੋਇਆ, ਥੱਲਿਓਂ ਇਹਦੇ ਆਹ ਚੀਜ਼ ਆ ਤੇ ਉੱਪਰੋਂ ਆਹ ਚੀਜ਼ ਆ। ਤੇ ਆਪਾਂ ਹਾਈ ਤੇ ਜਾ ਕੇ ਆਏ ਜਮਾ। ਇੱਥੇ ਇਹਦੇ ਸਕਾਈ ਡੈਕ ਬਣੇ ਹੋਏ ਆ। ਮੇਰੇ ਖਿਆਲ ਚ ਸਕਾਈ ਡੈਕ ਜਿਹੜੇ ਇਹ ਚ ਬਾਅਦ ਚੋਂ ਬਣਾਏ ਗਏ ਆ। ਤੇ ਆਹ ਹਾਈਟ ਹੀ ਆ, ਸਿਰਫ ਲਿਫਟਾਂ ਚੱਲਦੀਆਂ, ਉੱਪਰ ਹੈ ਸਾਰਾ। ਆਹ ਦੇਖੋ ਜੀ, ਸਾਰੀ ਦੁਨੀਆ ਦੇ ਜਿਹੜੇ ਆਪਾਂ ਬੋਲਦੇ ਆ, ਜਿਵੇਂ ਬੁਲਾਉਣੇ ਆ ਨਾ, ਹਿੰਦੀ ਚ ਤੀਜੇ ਨੰਬਰ ਤੇ ਲਿਖਿਆ ਨਮਸਤੇ, ਤੇ ਬਾਕੀ ਆ ਸਾਰੀਆਂ ਹੋਰ ਭਾਸ਼ਾਵਾਂ ਦੇ ਵਿੱਚ ਲਿਖਿਆ ਹੋਇਆ। ਮੇਰੇ ਖਿਆਲ ਚ ਜਿਹੜਾ ਇਹਨਾਂ ਦਾ ਉਹ ਹੈਗਾ ਸਲਾਮਤ ਦਤੰਗ, ਬਾਕੀ ਪਤਾ ਵੀ ਨਹੀਂ ਆਪਾਂ ਨੂੰ ਕਿਉਂਕਿ ਆਪਾਂ ਪੁੱਛਿਆ ਵੀ ਨਹੀਂ ਕਿਸੇ ਤੋਂ। ਤੇ ਇੰਗਲਿਸ਼ ਦੇ ਵਿੱਚ welcome ਤੇ ਹਿੰਦੀ ਦੇ ਵਿੱਚ ਨਮਸਤੇ ਲਿਖਿਆ ਹੋਇਆ। ਗ੍ਰੈਬ ਬੁੱਕ ਕਰ ਲਈ ਆ, 16 ਰਿੰਗਟ ਲੈਣੇ ਆ ਉਹਨੇ। ਤੇ ਆਪਾਂ ਹੁਣ ਸਿੱਧੇ ਆਪਦਾ ਹੋਟਲ ਕੋਲੇ ਜਾਵਾਂਗੇ, ਉੱਥੇ ਸਾਹਮਣੇ ਮਾਲ ਆ, ਉੱਥੇ ਹੀ ਕੁਝ ਖਾ ਪੀ ਲਵਾਂਗੇ। ਤੇ ਆਪ ਨੂੰ ਗ੍ਰੈਬ ਟੈਕਸੀ ਆਉਣ ਨੂੰ ਲੱਗਣਗੇ ਟਾਈਮ ਹਜੇ 20 ਮਿੰਟ ਘੱਟੋ ਘੱਟ। ਗ੍ਰੈਬ ਟੈਕਸੀ ਦਾ ਵੇਟ ਕਰਦੇ ਕਰਦੇ ਇੱਧਰ ਨਿਗਾਹ ਵੱਜ ਗਈ ਆ, ਇਹਨਾਂ ਦਾ ਕੋਈ ਟ੍ਰੈਡੀਸ਼ਨਲ ਸਾਊਂਡ ਵਾਲਾ ਲਾਇਆ ਹੋਇਆ।
ਆਹ ਨਹੀਂ ਸਮਝ ਆ ਰਹੀ, ਕੋਈ ਕੁਛ ਇੱਥੇ ਲਿਖਿਆ ਵੀ ਨਹੀਂ ਹੋਇਆ। ਤੇ ਉਹ ਤਾਂ ਸਮਝ ਆ ਗਈ, ਜਿਵੇਂ ਆਪਣੇ ਢੋਲਕੀ ਹੁੰਦੀ ਆ ਉਸ ਟਾਈਪ ਦਾ। ਤੇ ਉਹ ਜਿਵੇਂ ਜਿਹਨੂੰ ਆਪਾਂ ਐਗਜ਼ੈਲੋਫੋਨ ਨਹੀਂ ਕਹਿ ਦਿੰਦੇ ਮੰਨ ਲਓ, ਹਾਂ ਉਸ ਟਾਈਪ, ਉਹ ਵੀ ਕੁਛ ਨਾ ਕੁਛ ਇਦਾਂ ਹੀ ਹੋਊਗਾ। ਵਧੀਆ ਚੀਜ਼ ਆ, ਵਧੀਆ ਮੰਨ ਲਓ ਉਹ ਕੀਤੀ ਹੋਈ ਆ, ਇੱਕ ਪ੍ਰਦਰਸ਼ਨੀ ਲਾਈ ਹੋਈ ਆ। ਇਦਾਂ ਜਗਦਾ ਇਹ ਬਾਹਰੋਂ ਟਾਵਰ ਜਿਹੜਾ। ਤਕਦੀਰ ਗਈ ਸੀ ਸੌਂ ਤੇ ਇਸ ਕਰਕੇ ਹੁਣ ਆਪਾਂ ਪਹਿਲਾਂ ਹੋਟਲ ਆ ਗਏ ਸੀਗੇ। ਪਹਿਲਾਂ ਸਾਡਾ ਇਰਾਦਾ ਸੀਗਾ ਵੀ ਸਿੱਧੇ ਮਾਲ ਜਾਵਾਂਗੇ, ਖਾਵਾਂਗੇ ਕੁਛ, ਬਟ ਤਕਦੀਰ ਆਉਂਦੀ ਆਉਂਦੀ ਗੱਡੀ 'ਚ ਸੌਂ ਗਈ, ਕਿਉਂਕਿ ਯਾਰ ਆਪ ਥੱਕ ਗਏ ਹੈ ਨਾ ਇੰਨੇ ਟਾਈਮ ਬਾਅਦ ਮੰਨ ਲਓ ਅਸੀਂ ਟਰੈਵਲ ਕੀਤਾ ਇੰਨਾ, ਮੰਨ ਲਓ ਥੋੜ੍ਹਾ ਜਿਹਾ ਤੋਰੇ ਫੇਰੇ ਵਾਲਾ। ਵੈਸੇ ਆਪਾਂ ਇੰਡੀਆ 'ਚ ਤੁਹਾਨੂੰ ਪਤਾ ਗੱਡੀ 'ਚ ਹੀ ਰਹੀਦਾ ਸੀ। ਫਿਰ ਉਹ ਮਾਲ ਤਾਂ ਹੋ ਗਿਆ ਬੰਦ, ਇਕੱਲਾ ਟ੍ਰੇਨ ਸਟੇਸ਼ਨ ਖੁੱਲ੍ਹਾ ਤੇ ਆਹ ਫੈਮਿਲੀ ਮਾਰਟ ਖੁੱਲ੍ਹੀ ਆ, ਇਹਦੇ 'ਚ ਦੇਖ ਲੈਂਦੇ ਹਾਂ ਆਪਾਂ। ਪਾਣੀ ਤਾਂ ਯਾਰ ਠੀਕ ਆ, 3.5 ਦੀ 1.5 ਲੀਟਰ ਦੀ ਮਿਲ ਜਾਂਦੀ ਹੈ ਬੋਤਲ ਇੱਥੇ। ਏਅਰਪੋਰਟ 'ਤੇ ਮਹਿੰਗਾ ਸਾਰਾ ਕੁਛ, ਉੱਦਾਂ ਠੀਕ ਆ। ਕੱਲ੍ਹ ਮੈਂ ਕਰੰਸੀ ਐਕਸਚੇਂਜ ਕਰਾਈ ਸੀ ਨਾ ਏਅਰਪੋਰਟ 'ਤੇ, ਉਹਨਾਂ ਨੇ ਦਿੱਤੇ ਸੀਗੇ ਆਪਾਂ ਨੂੰ $50 ਦੇ ਦਿੱਤੇ ਸੀਗੇ 200 ਕੁਛ, 19 ਰਿੰਗਟ। ਤੇ ਇੱਥੇ ਕਰਾਏ ਮੈਂ $100 ਕਰਾਏ ਸੀ, ਇੱਥੇ 462 ਰਿੰਗਟ ਦਿੱਤੇ। ਮਤਲਬ $50 ਮਗਰ 10-12 ਰਿੰਗਟ ਘੱਟ, ਮਤਲਬ ਵੀ $100 ਮਗਰ 20-25 ਘੱਟ ਜਾਣੇ ਸੀ ਜੇ ਆਪਾਂ ਉੱਥੋਂ ਕਰਵਾ ਲੈਂਦੇ। ਇਸ ਕਰਕੇ ਮੈਂ 50 ਹੀ ਕਰਵਾਏ ਸੀ ਏਅਰਪੋਰਟ ਤੋਂ। ਏਅਰਪੋਰਟ 'ਤੇ ਹਮੇਸ਼ਾ ਹੀ ਆਹ ਚੀਜ਼ ਹੁੰਦੀ ਹੈ, ਥੋੜ੍ਹੀ ਬਹੁਤ ਕਰੰਸੀ ਦਾ ਫਰਕ ਪੈਂਦਾ ਹੀ ਆ।
ਲਓ ਵੀ ਆਪਾਂ ਐਪ ਇੱਕ ਗ੍ਰੈਬ, ਉਹਦੇ ਤੋਂ ਆਪਾਂ ਪੇਸਟਰੀਆਂ ਆਰਡਰ ਕਰ ਲਈਆਂ ਸੀਗੀਆਂ ਮਹਿਕਦੀਪ ਦੇ ਲਈ, ਕਿਉਂਕਿ ਆਪਾਂ ਨੂੰ ਜਿਹੜਾ ਕੇਕ ਤਾਂ ਨਹੀਂ ਮਿਲਿਆ, ਸਾਰੀਆਂ ਸ਼ੋਪਾਂ ਬੰਦ ਹੋ ਗਈਆਂ ਸੀ। ਸੋ ਹੁਣ ਮਹਿਕਦੀਪ ਨੂੰ ਦਿੰਦੇ ਹਾਂ ਸਰਪ੍ਰਾਈਜ਼। ਉੱਪਰ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ, ਮੈਂ ਸੋਚਿਆ ਉੱਥੇ ਕੱਟਦੇ ਆ ਤੇ ਜਾਣਾ ਮੈਨੂੰ ਮਹਿਕਦੀਪ ਦੇ ਨਾਲ ਹੀ ਪੈਣਾ ਆ। ਸੋ ਆਪਾਂ ਮਹਿਕਦੀਪ ਨੂੰ ਹੁਣ ਦਿੰਦੇ ਹਾਂ ਸਰਪ੍ਰਾਈਜ਼। ਕਾਰਟੂਨ ਦੇਖਦੇ ਆ ਤਕਦੀਰ ਤੇ ਹੋਏ। ਇਹ ਮੈਂ ਆਨਲਾਈਨ ਹੀ ਮੰਗਾ ਲਿਆ ਸੀ ਤੇ ਉਹ ਇੱਥੇ ਮੈਨੂੰ ਫੜਾ ਗਏ ਨੀਚੇ। ਬਾਹਰ ਖੜਕਾਉਣਾ ਪੈਣਾ।
ਇਹ ਕੀ ਹੈ?
Happy birthday to you. ਥੱਲੇ ਮੈਂ ਪੇਸਟਰੀਆਂ ਮੰਗਾਈਆਂ ਸੀਗੀਆਂ ਆਨਲਾਈਨ ਤੇ ਉਹ ਹੁਣੇ ਫੜਾ ਕੇ ਗਏ ਆ।
ਚਲੋ ਕੋਈ
ਮੈਂ ਕਿਹਾ ਮਹਿਕਦੀਪ ਦਾ ਬਰਥਡੇ ਹੋਵੇ ਤੇ ਆਪਾਂ ਕੇਕ ਪੇਸਟਰੀਆਂ ਹੀ ਮਿਲੀਆਂ, ਕੇਕ ਤਾਂ ਹੁਣ ਅੱਧੀ ਰਾਤ ਨੂੰ ਨਹੀਂ ਮਿਲਣਾ ਸੀ ਕਿਉਂਕਿ ਸਾਰਾ ਕੁਝ ਹੋ ਗਿਆ ਸੀ ਬੰਦ। ਸੋ ਹੁਣ ਆਪਾਂ ਉੱਪਰ ਚੱਲਦੇ ਆ, ਹਜੇ ਨਾ ਖੋਲਿਓ, ਉੱਪਰ ਇੱਕ ਜਗ੍ਹਾ ਆ, ਉੱਥੇ ਦੇਖਦੇ ਆ, ਜੇ ਉਹ ਖੁੱਲੀ ਹੋਈ ਫਿਰ ਆਪਾਂ ਉੱਥੇ ਕੇਕ ਕੱਟਾਂਗੇ।
ਚਲੋ ਫਿਰ ਇੱਕ ਹੀ ਲੈ ਚੱਲੀਏ।
ਚਲੋ। ਇੱਕੋ ਹੀ ਲੈ ਜਾਓ। ਹਾਂ, ਕਿੱਦਾਂ ਲੱਗੀ?
ਸਹੀ ਆ, thank you. ਓਏ ਕੁਰਕੁਰੇ ਹੁੰਦੀ ਹੈ। ਅੱਛਾ, ਤਾਂ ਹੀ ਕਹੀ ਜਾਂਦੀ ਸੀ ਪਰਨਾ ਨਾ ਲਾਈਂ ਹਜੇ।
ਪੁਆਇੰਟ। ਚਲੋ ਹੁਣ ਆਪਾਂ ਚੱਲੇ ਆ ਉੱਪਰ ਤੇ ਹੁਣ ਕੱਟਦੇ ਆ ਆਪਾਂ ਮਹਿਕਦੀਪ ਦੇ ਬਰਥਡੇ ਦਾ।
ਚਲੋ ਆ ਜਾਓ ਪੁੱਤਰੀ। ਵੈਸੇ 12 ਵੱਜ ਗਏ, 29 ਤਰੀਕ ਹੋ ਗਈ ਆ, ਮੈਂ ਇੱਕ ਦਿਨ ਦਾ ਹੋ ਚੁੱਕਿਆ ਹਾਂ।
ਹਾਂ ਚਲੋ।
ਆ ਜਾਓ।
ਲੋ ਵੀ ਆਪਾਂ ਇਹਨਾਂ ਦੇ ਟੌਪ ਫਲੋਰ ਤੇ ਆ ਗਏ, ਬਹੁਤ ਸੋਹਣਾ ਬਣਿਆ ਹੋਇਆ ਆ।
ਆਏ
ਤੇ ਹੁਣ ਆਪਾਂ ਮਹਿਕਦੀਪ ਦੀ ਕੱਟਾਂਗੇ ਕੇਕ, ਮਹਿਕਦੀਪ ਦੀ ਕੱਟਾਂਗੇ ਕੇਕ, ਪੇਸਟਰੀ।
ਪੇਸਟਰੀ।
ਗੱਲਬਾਤ ਹੈ ਬਾਬੇ।
ਚਲੋ
ਹੈਪੀ ਬਰਥਡੇ ਪਾਪਾ।
ਲਓ ਜੀ,
ਤਕਦੀਰ ਕਰ happy birthday to you, happy birthday to you.
ਤੇ Yum yum. ਲਓ ਜੀ, thank you ਬਾਈ। ਮਿੱਠਾ ਘੱਟ ਹੀ ਆ ਹਨਾ। ਇਹ ਰਾਤ ਦੇ 12:30 ਤੇ ਹੁਣ ਲੱਗੇ ਆ ਸੌਣ, ਤੇ ਮਿਲਦੇ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਰਥਡੇ ਬਹੁਤ ਸਪੈਸ਼ਲ ਸੀਗਾ, ਸਪੈਸ਼ਲੀ thanks ਜੋਤ ਦਾ ਕਿ ਜਿਹਨੇ ਇੰਨਾ ਸਾਰਾ ਕੁਝ ਆਰਗੇਨਾਈਜ਼ ਕੀਤਾ ਤੇ ਇੱਥੇ ਆ ਕੇ ਅਨਐਕਸਪੈਕਟਡ ਸੀਗਾ, ਕਿਉਂਕਿ ਜੋਤ ਇਹ ਚੀਜ਼ਾਂ ਤੋਂ ਦੂਰ ਰਹਿੰਦੀ ਹੁੰਦੀ ਹੈ। ਤੇ ਚਲੋ ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਕੁਝ ਹੋਰ ਘੁਮਾਵਾਂਗੇ ਤੁਹਾਨੂੰ। ਕੱਲ੍ਹ ਨੂੰ ਸਾਡਾ ਕੁਆਲਾਲੰਪੁਰ ਤੋਂ ਬਾਹਰ ਜਾਣ ਦਾ ਪਲਾਨ ਆ, ਦੇਖਦੇ ਹਾਂ ਕਿੱਦਾਂ ਬਣਦਾ ਸਾਰਾ ਕੁਝ। Bye bye, good night.